ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਨਿਊ ਟੈਕਨੀਕ ਦੇ ਨਾਲ ਜੋ ਹਲ ਬਣ ਕੇ ਖੇਤਾਂ ਦੇ ਵਿੱਚ ਚੱਲ ਰਹੇ ਨੇ ਅੱਜ ਕੱਲ੍ਹ, ਅਸੀਂ ਉਸ ਦੇ ਬਾਰੇ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਇਸ ਕਿਹੜੀ ਕੰਪਨੀ ਦੇ ਵੱਲੋਂ ਇਹ ਹਲ ਤਿਆਰ ਕੀਤੇ ਗਏ ਨੇ, ਕਿੰਨੀ ਕੀਮਤ ਹੈ, ਕਿੰਨੀ ਸਬਸਿਡੀ ਹੈ, ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਪਹਿਲਾਂ ਅਸੀਂ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਦੱਸੋ ਸਰ, ਤੁਹਾਡੀ ਵਰਕਸ਼ਾਪ ਆ ਜਿਹੜੀ ਉਹ ਕਿੱਥੇ ਹੈ ਤੇ ਤੁਹਾਡਾ ਕੰਟੈਕਟ ਨੰਬਰ ਵੀ ਸਾਨੂੰ ਦਿਓ।
ਹਾਂਜੀ, ਇਹ ਸੰਗਰੀਆ ਮੰਡੀ 'ਚ ਪੈਂਦਾ ਜੀ ਆਪਣਾ, ਜ਼ਿਲ੍ਹਾ ਹਨੂਮਾਨਗੜ੍ਹ ਔਰ ਡਿਸਟ੍ਰਿਕਟ ਆਪਣੇ ਹਨੂਮਾਨਗੜ੍ਹ, ਜੋ ਕਿ ਰਾਜਸਥਾਨ 'ਚ ਪੈਂਦੀ ਹੈ ਜੀ। ਔਰ ਇਹ ਆਪਣੇ ਸੰਗਰੀਆ ਮੰਡੀ ਰਾਜਸਥਾਨ ਤੋਂ ਭੂਰ ਸਿੰਘ ਐਗਰੀ ਇੰਪਲੀਮੈਂਟ, ਜੋ ਕਿ ਖੇਤੀਬਾੜੀ ਦੇ ਬਹੁਤ ਹੀ ਸ਼ੁੱਧ ਔਰ ਪਰਫੈਕਟ ਇੰਪਲੀਮੈਂਟ ਤਿਆਰ ਕਰਦੇ ਆ ਜੀ।
ਸਰ, ਜੋ ਵੀਡੀਓ ਦੇ ਵਿੱਚ ਅਸੀਂ ਇਹ ਹਲ ਦੇਖ ਰਹੇ ਹਾਂ, ਇਹਦੀ ਕਿੰਨੀ ਕੀਮਤ ਹੈ ਤੇ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਹੈ ਜਿਹੜਾ ਇਹਨੂੰ ਖਿੱਚਦਾ ਹੈ ਤੇ ਸਬਸਿਡੀ ਵਗੈਰਾ ਇਹ ਤੇ ਕੀ ਦਿੱਤੀ ਜਾਂਦੀ ਹੈ ਜੀ?
ਸਰ, ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਤਿੰਨ ਵਾਲਾ ਰਿਵਰਸੀਬਲ ਪਲਾਊ ਬੋਲਦੇ ਇਸ ਨੂੰ ਔਰ 1,60,000 ਇਸ ਦਾ ਪ੍ਰਾਈਸ ਹੈ ਜੀ ਔਰ 50% ਜੋ ਕਿ ਸਰਕਾਰ ਦੁਆਰਾ ਸਬਸਿਡੀ ਅਪਰੂਵ ਹੈ ਇਸ ਦੇ ਵਿੱਚ।
ਸਬਸਿਡੀ ਕਿਸਾਨ ਨੂੰ ਲੈਣ ਦੇ ਲਈ ਸਾਨੂੰ ਕੀ ਜਿਹੜੀ ਉਹ ਕਾਰਵਾਈ ਕਰਨੀ ਪਏਗੀ, ਜੋ ਇਹ ਹਲ ਕੋਈ ਕਿਸਾਨ ਵੀਰ ਖਰੀਦਣਾ ਚਾਹੁੰਦਾ ਤਾਂ?
ਹਾਂਜੀ, ਉਹਦੇ ਬਾਰੇ ਜੋ ਵੀ ਪ੍ਰੋਸੀਜਰ ਹੁੰਦਾ ਹੈ, ਉਹ ਆਪਾਂ ਫਾਈਲ ਵਗੈਰਾ ਲਾਉਂਦੇ ਆ, ਉਹ ਲਾਉਣੀ ਪੈਂਦੀ ਹੈ ਖੁਦ ਕਸਟਮਰ ਨੂੰ ਔਰ ਆਪਣੇ ਦੁਆਰਾ ਜੋ ਪੱਕਾ ਬਿੱਲ ਹੈ ਉਹ ਅਪਰੂਵ ਹੈ ਇਹਦੇ ਵਿੱਚ। ਔਰ ਇਹਦੇ ਵਿੱਚ ਅਗਰ ਤੁਸੀਂ ਜਿਵੇਂ ਗਰੁੱਪ ਨਾਲ ਜੁੜੇ ਹੋਏ ਹੋ ਤਾਂ ਉਹਦੇ ਵਿੱਚ 80% ਸਬਸਿਡੀ ਹੈ, ਵੈਸੇ 50% ਹੈ।
ਵੈਸੇ 50%। ਸਰ, ਹੋਰ ਕਿਹੜੇ-ਕਿਹੜੇ ਸੰਦ ਆ ਜਿਹੜੇ ਤੁਹਾਡੇ ਵੱਲੋਂ ਉਹ ਬਣਾਏ ਜਾਂਦੇ ਨੇ ਜੋ ਨਵੀਂ ਤਕਨੀਕ ਦੇ ਵਿੱਚ ਵਰਕ ਕਰਦੇ ਨੇ?
ਹਾਂਜੀ, ਹੋਰ ਜੋ ਕਿ ਇਹ ਦੇਖ ਰਹੇ ਹੋ ਤੁਸੀਂ, 20 ਡਿਸਕ ਹੈਰੋ ਹੈ। ਇਹਦਾ ਕੀ ਹੈ, ਹੈਵੀ weight ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ ਔਰ ਇਹਦਾ ਜੋ ਟਾਇਰ ਹਿੱਸਾ ਵਗੈਰਾ ਹੈ, ਉਹ ਐਡਜਸਟੇਬਲ ਹੈ। ਜਿੰਨਾ ਆਪਾਂ ਯੂਜ਼ ਕਰਾਂਗੇ, ਉਨਾ ਹੀ ਇਹ ਨੀਚੇ ਲੱਗ ਸਕਦਾ ਹੈ। 3 ਇੰਚੀ ਜਾਂ 4 ਇੰਚੀ ਦੇ ਵਿੱਚ ਜਿੰਨਾ ਵੀ ਚਾਹੀਏ ਓਨਾ ਲਾ ਸਕਦੇ ਇਹਨੂੰ।
ਕਾਫੀ ਸਾਰੀਆਂ ਤਵੀਆਂ ਅਸੀਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਵਰਕ ਕਰਦੇ ਦੇਖਦੇ ਆ, ਉਹਨਾਂ ਦੇ ਨਾਲੋਂ ਜਿਹੜੀ ਇਹਨਾਂ ਦੀ ਲੁੱਕ ਆ ਉਹ ਬਿਲਕੁਲ ਡਿਫਰੈਂਟ ਆ। ਸਰ, ਤੁਸੀਂ ਕੀ ਕੀ ਇਸ ਦੇ ਵਿੱਚ ਸੁਧਾਰ ਕੀਤੇ ਆ ਤੇ ਕੀ ਇਹਦਾ ਪ੍ਰਾਈਸ ਆ, ਉਹਦੇ ਬਾਰੇ ਦੱਸੋ। ਕਿੰਨੀ ਹਾਰਸ ਪਾਵਰ ਦਾ ਟਰੈਕਟਰ ਜਿਹੜਾ ਇਹਨੂੰ ਖਿੱਚੂਗਾ?
ਹਾਂਜੀ, ਇਸ ਦਾ ਪ੍ਰਾਈਸ 1,75,000 ਰੁਪਏ ਹੈ ਔਰ ਇਹ ਦੂਜੀਆਂ ਨਾਰਮਲ ਤਵੀਆਂ ਜੋ ਕਿ ਆਪਾਂ ਉਹਨੂੰ ਇੱਕ ਵਾਰ ਲੀਡ ਦੇ ਵਿੱਚ ਚਲਾਉਂਦੇ ਆ ਤਾਂ ਉਹ ਜਿੰਨੀਆਂ ਉਨੀਆਂ ਲੱਗਦੀਆਂ ਇੱਕ ਵਾਰ ਲਾਈਆਂ। ਇਹਨੂੰ ਆਪਾਂ ਜਿੱਥੇ ਮਰਜ਼ੀ ਸੈੱਟ ਕਰ ਸਕਦੇ ਹਾਂ, ਐਡਜਸਟੇਬਲ ਸੈੱਟ ਹੈ।
ਸਰ, ਟਰੈਕਟਰ ਦੇ ਡਿਸਟ੍ਰੀਬਿਊਟਰ ਲੱਗਿਆ ਹੋਣਾ ਜ਼ਰੂਰੀ ਹੈ ਜੋ ਇਹ ਤਵੀਆਂ ਚਲਾਊਗਾ ਜੀ?
ਹਾਂਜੀ, ਇਹਦੇ ਵਿੱਚ ਡਬਲ ਡਿਸਟ੍ਰੀਬਿਊਟਰ ਹਰ ਟਰੈਕਟਰ ਤੇ ਜ਼ਰੂਰੀ ਹੈ ਔਰ ਇਹ 55 ਹਾਰਸ ਪਾਵਰ ਘੱਟੋ ਘੱਟ ਟਰੈਕਟਰ ਦੇ ਲਈ ਯੂਜ਼ ਹੋਣਾ ਚਾਹੀਦਾ।
ਕਿੰਨੀ ਸਬਸਿਡੀ ਵਗੈਰਾ ਕਿਸਾਨਾਂ ਨੂੰ ਇਹਦੇ ਉੱਤੇ ਜਿਹੜੀ ਉਹ ਦਿੱਤੀ ਜਾਂਦੀ ਹੈਗੀ?
ਇਸ ਤੇ ਸਬਸਿਡੀ ਨਹੀਂ ਹੈ ਜੀ ਔਰ ਸਬਸਿਡੀ ਸਿਰਫ ਆ ਜਿਹੜਾ ਤਿੰਨ ਵਾਲਾ ਆਪਣਾ ਸੈੱਟ ਹੁੰਦਾ ਰਿਵਰਸੀਬਲ, ਇਸ ਦੇ ਉੱਤੇ ਹੈ। ਔਰ ਇਸ ਦਾ ਇੱਕ ਬਹੁਤ ਵੱਡਾ ਬੈਨੀਫਿਟ ਹੈ ਜੋ ਕਿ ਜਿਵੇਂ ਕਿ ਅੱਜ ਕਿਸਾਨ ਵੀਰ ਹੈ ਪਰਾਲੀ ਨੂੰ ਜਲਾ ਰਹੇ ਨੇ, ਇਹਦੇ ਨਾਲ ਉਹ ਪਰਾਲੀ ਨੂੰ ਦਬਾਉਣ ਦਾ ਕੰਮ ਕਰਦਾ ਹੈ ਜ਼ਿਆਦਾ ਤੋਂ ਜ਼ਿਆਦਾ।
ਸਰ, ਜੋ ਤੁਸੀਂ ਇਹਦੇ ਪੰਪ ਵਗੈਰਾ ਲਾਇਆ, ਸਾਨੂੰ ਉਹਦੀ ਦੱਸੋ ਵੀ ਕਈ ਕਿਸਾਨ ਵੀਰ ਕਹਿੰਦੇ ਨੇ ਵੀ ਇਹਨਾਂ ਦੀ ਰਿਪੇਅਰ ਆ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ ਤੇ ਕੁਝ ਟਾਈਮ ਲਈ ਵਰਕ ਕਰਦੇ ਆ। ਤੁਸੀਂ ਕਿਹੜੀ ਕੰਪਨੀ ਦਾ ਇਹਨੂੰ ਪੰਪ ਲਾਉਂਦੇ ਹੋ ਤੇ ਕਿੰਨੇ ਸਮੇਂ ਦੀ ਤੁਹਾਡੇ ਵੱਲੋਂ ਗਾਰੰਟੀ ਹੈ ਜਿਹੜੀ ਦਿੱਤੀ ਜਾਂਦੀ ਹੈ?
ਇਹ ਜੀ ਲੋਰਵਿਨ ਕੰਪਨੀ ਦਾ ਜੋ ਪੰਪ ਯੂਜ਼ ਕੀਤਾ ਜਾਂਦਾ ਹੈ, ਬਹੁਤ ਵਧੀਆ ਹੁੰਦਾ ਹੈ। ਇਹਦੇ ਵਿੱਚ ਕੋਈ ਵੀ ਮਤਲਬ ਪ੍ਰੋਬਲਮ ਨਹੀਂ ਆਉਂਦੀ ਗੀ। ਅਗਰ ਵੈਸੇ ਤਾਂ ਇਹਦੇ ਵਿੱਚ ਪ੍ਰੋਬਲਮ ਆਉਂਦੀ ਨਹੀਂ ਗੀ।
ਸਰ, ਡਿਸਟ੍ਰੀਬਿਊਟਰ ਦੇ ਉੱਪਰ ਅਸੀਂ ਇਹਦੇ ਜਿਹੜਾ ਪੰਪ ਦਾ ਤੇਲ ਵਾਲਾ ਸਿਸਟਮ ਆਪਾਂ ਜੋੜ ਦੇਣਾ, ਜੋ ਪੁਰਜਾ ਅੱਗੇ ਵਰਕ ਕਰੂਗਾ ਟਰੈਕਟਰ ਦੇ ਉੱਪਰ, ਉਹ ਕੀ ਲਾਇਆ ਜਾਂਦਾ ਹੈ?
ਬਸ ਮੇਨ ਡਿਸਟ੍ਰੀਬਿਊਟਰ ਅੱਜ ਕੱਲ੍ਹ ਨਵੇਂ ਟਰੈਕਟਰ ਤੇ ਤਾਂ ਆਉਂਦਾ ਹੀ ਹੈ ਜੀ, ਪਰ ਪੁਰਾਣੇ ਤੇ ਉਹਨੂੰ ਐਡਜਸਟ ਕਰਵਾਉਣਾ ਪੈਂਦਾ, ਲਵਾਉਣਾ ਪੈਂਦਾ।
ਜੇ ਕੋਈ ਪੁਰਾਣੇ ਟਰੈਕਟਰ ਤੇ ਇਹਦੀ ਐਡਜਸਟਮੈਂਟ ਕਰਵਾਉਣਾ ਚਾਹੁੰਦਾ ਤਾਂ ਉਹ ਤੁਸੀਂ ਅਵੇਲੇਬਲ ਕਰਕੇ ਦਿੰਦੇ ਹੋ?
ਹਾਂਜੀ, ਉਹ ਮਿਲ ਜਾਂਦਾ ਜੀ ਡਿਸਟ੍ਰੀਬਿਊਟਰ ਤੋਂ ਵੀ ਹੁੰਦਾ।
ਤੇ ਤਵੀਆਂ ਬਾਰੇ ਸਾਨੂੰ ਥੋੜੀ ਹੋਰ ਸੰਖੇਪ ਦੇ ਵਿੱਚ ਜਾਣਕਾਰੀ ਦਿਓ ਸਰ। ਇਹਦੇ ਕੀ ਤੁਸੀਂ ਟਾਇਰ ਜੋ ਵਿਚਾਲੇ ਲਾਏ ਨੇ, ਇਹ ਕਿਸ ਤਰ੍ਹਾਂ ਵਰਕ ਕਰਦੇ ਨੇ, ਇਹਦੇ ਬਾਰੇ ਸਾਨੂੰ ਦੱਸੋ।
ਇਹਦੇ ਵਿੱਚ ਜੀ ਜੋ ਇਹ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ ਜੈਕ ਲੱਗਿਆ ਹੋਇਆ, ਇਹਦੇ ਨਾਲ ਐਡਜਸਟੇਬਲ ਹੁੰਦਾ ਹੈ, ਉੱਪਰ ਨੀਚੇ ਹੋਣਾ ਹੈ। ਅਗਰ ਮੰਨ ਲਓ ਜੀ ਤਵੀਆਂ ਹੁਣ ਜਿਵੇਂ ਰਸਤੇ 'ਚ ਜਾ ਰਹੇ ਆ ਤਾਂ ਉਹਦੇ ਲਈ ਇਹ ਟਾਇਰ ਚੱਲਣਗੇ ਬਿਲਕੁਲ। ਜਿਵੇਂ ਜ਼ਮੀਨ ਦੇ ਵਿੱਚ ਵਾਹਾਂਗੇ ਤਾਂ ਉਹ ਤਵੀਆਂ ਨੀਚੇ ਹੋ ਜਾਣਗੀਆਂ ਔਰ ਟਾਇਰ ਉੱਪਰ ਹੋ ਜਾਣਗੇ।
ਜਦੋਂ ਆਪਾਂ ਰਸਤੇ ਦੇ ਲੈ ਕੇ ਜਾਣੀਆਂ ਤਵੀਆਂ ਤਾਂ ਉਹਦਾ ਤਵੀਆਂ ਦਾ ਜਿਹੜਾ ਸਾਰਾ weight ਆ ਉਹ ਟਾਇਰਾਂ ਦੇ ਉੱਪਰ ਆ ਜਾਊਗਾ, ਤੇ ਜਦੋਂ ਖੇਤ ਦੇ ਵਿੱਚ ਇਹ ਵਰਕ ਕਰਨ ਲੱਗਣਗੀਆਂ ਤਾਂ ਉਸ ਸਮੇਂ ਜਿਹੜੀ ਟਾਇਰਾਂ ਦੀ ਪੋਜੀਸ਼ਨ ਉਹ ਕਿਸ ਤਰ੍ਹਾਂ ਦੀ ਹੋਊਗੀ?
ਟਾਇਰ ਨਾਲ ਚੱਲਣਗੇ ਜੀ ਇਹਦੇ। ਅਗਰ ਮੰਨ ਲਓ ਆਪਾਂ 3 ਇੰਚੀ ਵੀ ਲਾਉਣਾ ਇਹਨੂੰ ਤਾਂ ਟਾਇਰ ਨਾਲ ਕੰਟਰੋਲ ਕਰਨਗੇ ਜੀ ਉਹਦਾ। ਅਗਰ ਕਿਤੇ ਜਿਵੇਂ ਹੈਵੀ ਜ਼ਿਆਦਾ ਹੋ ਜਾਂਦਾ ਤਾਂ ਉੱਥੇ ਆਪਾਂ ਟਾਇਰ ਉੱਪਰ ਕਰ ਸਕਦੇ ਹਾਂ ਇਹਨੂੰ ਔਰ ਵਧੀਆ ਵਰਕ ਕਰੂ ਉਹਦੇ ਵਿੱਚ।
ਕਿੰਨੇ ਸਮੇਂ ਦੀ ਸਰ ਗਾਰੰਟੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜਾ ਇਹ ਸਿਸਟਮ ਹੈ ਇਹ ਬਹੁਤ ਨਵਾਂ ਹੈਗਾ?
ਇਹ ਹੈਵੀ ਹੈ ਜੀ, ਪਹਿਲਾਂ ਨਹੀਂ, ਬਹੁਤ ਜ਼ਿਆਦਾ ਇਹਦੇ ਨਾਲ ਦੇ ਸੈੱਟ ਜਾ ਚੁੱਕੇ ਆ ਪੰਜਾਬ ਦੇ ਵਿੱਚ। 26, ਇਹ ਤਾਂ ਸਿਰਫ 20 ਹੈ ਜੀ, ਔਰ 26, 32, 36 ਤੱਕ ਵੀ ਆਪਣੇ ਇਸ ਨਾਲ ਦੇ ਸੈੱਟ ਤਿਆਰ ਕੀਤੇ ਗਏ ਹੋਏ।
ਕਸਟਮਰ ਦੀ ਡਿਮਾਂਡ ਦੇ ਉੱਪਰ ਹੈ ਜਿਹੜੀ ਤਵੀਆਂ ਦੀ ਸੰਖਿਆ ਉਹ ਵਧਾਈ ਘਟਾਈ ਜਾਂਦੀ ਹੈਗੀ।
ਹਾਂਜੀ ਹਾਂਜੀ।
ਕਿੰਨੇ ਤਵੇ? ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਹਲ ਆ ਜਿਹੜੇ ਇਹ ਵੀ ਇਸ ਕੰਪਨੀ ਦੇ ਵੱਲੋਂ ਬਣਾਏ ਜਾਂਦੇ ਨੇ। ਤੇ ਲੁਧਿਆਣਾ ਕਿਸਾਨ ਮੇਲੇ ਦਾ ਸੀਨ ਅਸੀਂ ਸ਼ੂਟ ਕਰ ਰਹੇ ਹਾਂ। 30,000 ਵੀਰਾਂ ਨੇ ਇਸ ਦੀ ਕੀਮਤ ਰੱਖੀ ਹੈ ਤੇ ਜਿਹੜਾ ਤਵੀਆਂ ਵਾਲਾ ਜਿੰਦਰਾ ਹੈ ਉਹਨੂੰ ਵੀ ਡਿਫਰੈਂਟ ਜਿਹੀ ਲੁੱਕ ਦਿੱਤੀ ਗਈ ਹੈਗੀ। ਤੁਸੀਂ ਦੇਖ ਸਕਦੇ ਹੋ ਦੂਸਰੇ ਜਿੰਦਰਿਆਂ ਦੇ ਨਾਲੋਂ ਥੋੜੀ ਕੁਆਲਿਟੀ ਦਾ ਫਰਕ ਹੈਗਾ। ਬਾਕੀ ਜਿਹੜੇ ਸਧਾਰਨ ਹਲ ਨੇ ਉਹ ਵੀ ਦਿਖਾਏ ਗਏ ਨੇ ਤੇ ਇੱਕ ਜਿਹੜੇ 13 ਹਲਾਂ ਦੇ ਵਿੱਚ ਹੋਰ ਜਿਹੜੀ ਸਪੈਸ਼ਲ ਲੁੱਕ, ਮਾਡਰਨ ਲੁੱਕ ਹੈ ਹਲਾਂ ਦੀ ਬਣਾਈ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੇ ਸਾਡੇ ਬਜ਼ੁਰਗ ਵੀਰ ਨੇ ਜਿਹੜੇ ਸੰਦਾਂ ਨੂੰ ਬਹੁਤ ਡੂੰਘਾਈ ਦੇ ਨਾਲ ਦੇਖ ਰਹੇ ਨੇ ਵੀ ਕਿੰਨੀ ਗੱਲ ਕੰਮ ਦੀ ਹੈ ਤੇ ਕੀ ਪ੍ਰਾਈਸ ਹੈ, ਮੈਚਿੰਗ ਕਰ ਰਿਹਾ ਜਾਂ ਨਹੀਂ। ਕਾਫੀ ਸਾਰੇ ਹਲ ਹੋਰ ਵੀ ਬਣਤਰਾਂ ਦੇ ਵੀਰਾਂ ਕੋਲ ਅਵੇਲੇਬਲ ਨੇ। ਤੁਸੀਂ ਆ ਕੇ ਇਹਨਾਂ ਨਾਲ ਬਾਰਗੇਨਿੰਗ ਕਰਕੇ ਰੇਟ ਥੋੜਾ ਉੱਪਰ ਥੱਲੇ ਕਰਕੇ ਆਪਣੀ ਡਿਮਾਂਡ ਦੇ ਹਿਸਾਬ ਦੇ ਨਾਲ ਖਰੀਦ ਸਕਦੇ ਹੋ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ।
ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਦੋਸਤੋ।